ਭਜੋ ਗੋਬਿੰਦ ਭੂਲ ਮਤ ਜਾਹੋ। ਮਾਨਸ ਜਨਮ ਕਾ ਏਹੀ ਲਾਹੋ। ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਏਹੀ ਲਾਹੋ। waheguru ਗਗਨ ਗੰਭੀਰ ਗਗਨ ਅੰਤਰ ਵਾਸ, ਗੁਣ ਗਾਵੈ ਸੁਖ ਸਹਿਜ ਨਿਵਾਸ। ਧੰਨ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ, ਇਹ ਓੰਕਾਰ ਓੰਕਾਰ ਦੀ ਬਾਣੀ ਜੋ ਕਿ ਸਤਿਗੁਰੂ ਜੀ ਨੇ ਮੱਧ ਪ੍ਰਦੇਸ਼ ਦੇ ਵਿੱਚ ਨਰਮਦਾ ਕੰਢੇ ਦੇ ਉੱਤੇ ਬਣੇ ਹੋਏ ਓੰਕਾਰ ਦੇ ਮੰਦਰ ਦੇ ਵਿੱਚ ਇੱਕ ਪਾਂਡੇ ਦੇ ਨਾਲ ਗੱਲਬਾਤ ਕਰਦਿਆਂ, ਉਸ ਪਾਂਡੇ ਨੂੰ ਉਪਦੇਸ਼ ਕਰਦਿਆਂ ਇਹ ਬਾਣੀ ਉਚਾਰੀ। ਤੋ ਸਤਿਗੁਰੂ ਜੀ ਇਸ ਵੀਹਵੀਂ ਪੌੜੀ ਦੇ ਵਿੱਚ ਆਓ ਵਿਚਾਰ ਕਰੀਏ, ਸਤਿਗੁਰੂ ਸਾਨੂੰ ਕੀ ਉਪਦੇਸ਼ ਕਰ ਰਹੇ ਹਨ। ਗਗਨ ਗੰਭੀਰ ਗਗਨਾਂਤਰ ਵਾਸ। ਉਸ ਪਾਂਡੇ ਨੂੰ ਉਪਦੇਸ਼ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਉਸ waheguru ਦਾ ਨਾਮ ਆਪਣੇ ਹਿਰਦੇ ਦੇ ਵਿੱਚ ਲਿਖ। ਉਹ waheguru ਜੋ ਸਰਬ ਵਿਆਪਕ ਹੈ, ਕਿਉਂਕਿ ਪਾਂਡੇ ਨੇ ਇੱਕ ਓੰਕਾਰ ਦੀ ਮੂਰਤੀ ਬਣਾ ਕੇ ਮੰਦਰ ਦੇ ਵਿੱਚ ਲਾਈ ਹੋਈ ਸੀ। ਸਤਿਗੁਰੂ ਜੀ ਨੇ ਕਿਹਾ, ਉਹ ਓੰਕਾਰ ਤਾਂ ਸਰਬ ਵਿਆਪਕ ਹੈ, ਤੁਸੀਂ ਉਸ ਦੀ ਮੂਰਤੀ ਬਣਾ ਹੀ ਨਹੀਂ ਸਕਦੇ, ਕਿਉਂਕਿ ਉਹ ਮੂਰਤੀਮਾਨ ਹੀ ਨਹੀਂ ਹੈ, ਉਹ ਤਾਂ ਸਾਰੇ ਪਾਸੇ ਹੀ ਉਸ ਦੀ ਜੋਤ ਸਮਾਈ ਹੋਈ ਹੈ, ਉਹ ਜੋਤ ਸਰੂਪ ਹੈ। ਉਹ ਸਤਿਗੁਰੂ ਜੀ ਉਪਦੇਸ਼ ਕਰ ਰਹੇ ਹਨ, ਗਗਨ ਗੰਭੀਰ ਗਗਨਾਂਤਰ ਵਾਸ।
ਉਹ waheguru ਜੋ ਗਗਨ ਦੀ ਨਿਆਈ ਹੈ, ਗਗਨ ਆਕਾਸ਼, ਆਕਾਸ਼ ਜੋ ਹੈ ਉਹ ਸਰਬ ਵਿਆਪਕ ਹੈ, ਸਾਰੇ ਪਾਸੇ ਹੀ ਹੈ। ਇਸੇ ਤਰ੍ਹਾਂ ਉਹ waheguru ਜੋ ਹੈ ਉਹ ਸਰਬ ਵਿਆਪਕ ਹੈ। ਇਹ ਗਗਨ ਸ਼ਬਦ ਭਗਤ ਕਬੀਰ ਜੀ ਨੇ ਇੱਕ ਸ਼ਬਦ ਦੇ ਵਿੱਚ ਇਸੇ ਸ਼ਬਦ ਨੂੰ, ਇਸੇ ਗਗਨ ਸ਼ਬਦ ਨੂੰ ਲਿਆ ਹੈ। ਉਸ ਵਿੱਚ ਭਗਤ ਕਬੀਰ ਜੀ ਉਪਦੇਸ਼ ਕਰਦੇ ਹਨ, ਆਕਾਸ਼ ਗਗਨ, ਆਕਾਸ਼ ਦੇ ਵਿੱਚ ਉਹ waheguru ਸਰਵ ਵਿਆਪਕ ਸਮਾਇਆ ਹੋਇਆ ਹੈ। ਪਾਤਾਲ ਗਗਨ, ਪਤਾਲ ਦੇ ਵਿੱਚ ਵੀ ਉਹ waheguru ਹੀ ਸਮਾਇਆ ਹੋਇਆ ਹੈ। ਚੌਹੁ ਦਿਸ ਗਗਨ ਰਹਾਈ ਲੈ, ਅਤੇ ਚਾਰੇ ਪਾਸੇ ਹੀ ਉਹ ਸਰਬ ਵਿਆਪਕ ਪਰਮਾਤਮਾ ਦੀ ਜੋਤ ਸਮਾਈ ਹੋਈ ਹੈ। ਆਕਾਸ਼ ਗਗਨ ਪਾਤਾਲ ਗਗਨ, ਚੌ ਦਿਸ਼ ਗਗਨ ਰਹਾਇ ਲੇ। ਉਹੀ ਸ਼ਬਦ ਗਗਨ ਸਤਿਗੁਰੂ ਜੀ ਪਰਮਾਤਮਾ ਦੇ ਲਈ, ਜਿਸ ਤਰ੍ਹਾਂ ਬਾਕੀ ਸ਼ਬਦ ਆਪਾਂ ਮਾਧੋ ਵਰਤਦੇ ਹਾਂ, ਨਿਰੰਕਾਰ ਵਰਤਦੇ ਹਾਂ, ਰਾਮ ਵਰਤਦੇ ਹਾਂ, ਬੀਠਲ ਵਰਤਦੇ ਹਾਂ, ਇਸੇ ਤਰ੍ਹਾਂ ਹੀ ਸਤਿਗੁਰੂ ਜੀ ਇੱਥੇ ਸ਼ਬਦ ਗਗਨ ਉਸ waheguru ਲਈ ਵਰਤ ਰਹੇ ਹਨ ਜੋ ਸਰਬ ਵਿਆਪਕ ਹੈ। ਗਗਨ ਦੀ ਨਿਆਈ, ਆਕਾਸ਼ ਦੀ ਨਿਆਈ ਸਾਰੇ ਪਾਸੇ ਹੀ ਉਸ ਦੀ ਜੋਤ ਹੈ। ਤੋ ਸਤਿਗੁਰੂ ਜੀ ਇਸ ਪੰਕਤੀ ਦੇ ਵਿੱਚ ਉਪਦੇਸ਼ ਕਰਦੇ ਹਨ, ਗਗਨ ਗੰਭੀਰ, ਉਹ waheguru ਜੋ ਹੈ ਗੰਭੀਰ, ਵੱਡੇ ਜਿਗਰੇ ਵਾਲਾ ਹੈ। ਉਸ ਨੂੰ ਕੋਈ ਉਸ ਤੇ ਗੁਣ ਗਾਵੇ ਜਾਂ ਨਾ ਗਾਵੇ, ਉਸ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਵੱਡੇ ਜਿਗਰੇ ਵਾਲਾ ਗੰਭੀਰ ਹੈ। ਉਸ ਨੂੰ ਕੋਈ ਉਸ ਦੇ ਗੁਣ ਗਾਵੇ, ਉਸ ਦਾ ਕੀਤੇ ਹੋਏ ਪਰਉਪਕਾਰ ਨੂੰ ਕੋਈ ਮੰਨੇ ਜਾਂ ਨਾ ਮੰਨੇ, ਫਿਰ ਵੀ ਉਹ ਰਿਜ਼ਕ ਅਪੜਾਉਂਦਾ ਹੈ, ਇਤਨਾ ਉਹ ਵੱਡੇ ਜਿਗਰੇ ਵਾਲਾ ਹੈ। ਉਹ ਸਤਿਗੁਰੂ ਜੀ ਪਰਮਾਤਮਾ ਨੂੰ, ਉਸ waheguru ਦੀ ਜੋਤ ਨੂੰ ਗੰਭੀਰ ਕਹਿੰਦੇ ਹਨ। ਗਗਨ ਸਾਰੇ ਪਾਸੇ ਸਮਾਇਆ ਹੋਇਆ, ਗੰਭੀਰ ਜੋ ਵੱਡੇ ਜਿਗਰੇ ਵਾਲਾ ਹੈ, ਗਗਨ ਅੰਤਰ ਵਾਸ, ਜਿਹੜਾ ਕੋਈ ਵੀ ਮਨੁੱਖ ਉਸ ਗਗਨ ਦੇ ਅੰਦਰ ਜੋ ਜਿਸ ਦੀ ਜੋਤ ਸਾਰੇ ਪਾਸੇ ਸਮਾਈ ਹੋਈ ਹੈ, ਉਸ ਦੇ ਅੰਦਰ ਵਾਸ ਕਰ ਲਵੇ, ਉਸ ਦੇ ਨਾਲ ਜੁੜ ਜਾਵੇ। ਗੁਣ ਗਾਵੈ ਸੁਖ ਸਹਿਜ ਨਿਵਾਸ, ਅਤੇ ਉਸ waheguru ਦੇ ਗੁਣ ਗਾਵੈ ਅਤੇ ਗੁਣ ਉਸ waheguru ਦੇ ਗਾਵੈ, ਫਿਰ ਸੁਖ ਸਹਿਜ ਨਿਵਾਸ, ਉਸ ਨੂੰ ਸਾਰੇ ਹੀ ਸੁੱਖ ਮਿਲ ਜਾਂਦੇ ਹਨ ਅਤੇ ਆਤਮਿਕ ਅਡੋਲ ਦੇ ਵਿੱਚ ਨਿਵਾਸ ਕਰ ਜਾਂਦਾ ਹੈ। ਉਹ ਫਿਰ ਡੋਲਦਾ ਨਹੀਂ ਹੈ, ਉਹ ਸਹਿਜ ਦੇ ਵਿੱਚ ਸਦਾ ਹੀ ਰਹਿੰਦਾ ਹੈ। ਪਰ ਕੌਣ? ਜਿਸ ਦੇ ਅੰਦਰ ਗਗਨਾਂਤਰ ਵਾਸ ਉਸ waheguru ਦੀ ਜੋਤ ਸਮਾ ਗਈ ਹੈ। ਉਹ waheguru ਜੋ ਗਗਨ ਹੈ, ਜੋ ਸਾਰੇ ਪਾਸੇ ਸਮਾਇਆ ਹੋਇਆ ਹੈ, ਜੋ ਗੰਭੀਰ ਹੈ, ਵੱਡੇ ਜਿਗਰੇ ਵਾਲਾ ਹੈ, ਉਸ ਦੀ ਜੋਤ ਜਿਸ ਦੇ ਅੰਦਰ ਸਮਾ ਗਈ ਹੈ ਅਤੇ ਉਹ ਗੁਣ ਗਾ ਕੇ ਉਸ waheguru ਦੇ ਫਿਰ ਸਾਰਾ ਹੀ ਸੁੱਖ ਹੀ ਸੁੱਖ ਉਸ ਨੂੰ ਮਿਲਦੇ ਹਨ ਅਤੇ ਉਹ ਫਿਰ ਆਤਮਿਕ ਅਡੋਲਤਾ ਦੇ ਵਿੱਚ ਵਿਚਰਦਾ ਹੈ। ਗਿਆ ਨਾ ਆਵੈ ਆਏ ਨਾ ਜਾਏ, ਗੁਰ ਪ੍ਰਸਾਦ ਰਹੈ ਲਿਵ ਲਾਏ। ਇਹੋ ਜਿਹਾ ਮਨੁੱਖ ਜਿਸ ਦੇ ਉਹ ਅੰਦਰ ਉਸ waheguru ਦੀ ਜੋਤ ਸਮਾ ਜਾਂਦੀ ਹੈ, ਜੋ ਉਸ waheguru ਦੇ ਨਾਲ ਜੁੜ ਗਿਆ ਹੈ, ਜੋ ਉਸ waheguru ਦੇ ਗੁਣ ਗਾਉਂਦਾ ਹੈ, ਉਹ ਫਿਰ ਕਦੀ ਆਉਂਦਾ ਜਾਂਦਾ ਨਹੀਂ ਹੈ, ਜੰਮਣ ਮਰਨ ਦੇ ਚੱਕਰਾਂ ਚੋਂ ਨਿਕਲ ਜਾਂਦਾ ਹੈ। ਨਾ ਉਹ ਜੰਮਦਾ ਹੈ, ਨਾ ਉਹ ਮਰਦਾ ਹੈ। ਗੁਰ ਪ੍ਰਸਾਦ ਰਹੈ ਲਿਵ ਲਾਏ, ਅਤੇ ਗੁਰੂ ਦੀ ਕਿਰਪਾ ਦੁਆਰਾ ਉਹ ਸਦਾ ਹੀ ਉਸ waheguru ਦੇ ਨਾਲ ਲਿਵ ਲਾਈ ਰੱਖਦਾ ਹੈ, ਉਸ waheguru ਦੇ ਨਾਲ ਹੀ ਸਦਾ ਜੁੜਿਆ ਰਹਿੰਦਾ ਹੈ। ਗਗਨ ਅਗੰਮ ਅਨਾਥ ਅਜੂਨੀ, ਉਸ waheguru ਦੇ ਗੁਣ ਸਤਿਗੁਰੂ ਜੀ ਦੱਸਦੇ ਹਨ ਕਿ ਉਹ ਗਗਨ ਰੂਪ ਹੈ, ਉਹ ਆਕਾਸ਼ ਦੀ ਨਿਆਈ ਹੈ, ਅਰਥਾਤ ਉਹ ਸਰਬ ਵਿਆਪਕ ਹੈ। ਅਗੰਮ, ਉਸ ਦੇ ਗੁਣਾਂ ਦੀ ਪਹੁੰਚ ਨਹੀਂ ਕੀਤੀ ਜਾ ਸਕਦੀ, ਉਸ ਦੇ ਕੋਲ, ਉਸ ਦੇ ਆਪਣੇ ਗਿਆਨ ਇੰਦਰੀਆਂ ਦੇ ਦੁਆਰਾ ਪਹੁੰਚਿਆ ਹੀ ਨਹੀਂ ਜਾ ਸਕਦਾ, ਨਾ ਹੀ ਉਸ ਦੇ ਗੁਣਾਂ ਦਾ ਅੰਤ ਪਾਇਆ ਜਾ ਸਕਦਾ ਹੈ। ਅਨਾਥ, ਅਨਾਥ, ਨਾਥ ਮਾਲਕ, ਅਨਾਥ ਐੜਾ ਲਾ ਕੇ ਉਸ ਦਾ ਉਲਟ ਬਣ ਜਾਂਦਾ ਹੈ ਕਿ ਉਸ ਦਾ ਕੋਈ ਹੋਰ ਮਾਲਕ ਨਹੀਂ ਹੈ, ਉਹ ਆਪਣੇ ਆਪ ਦਾ ਮਾਲਕ ਆਪ ਹੀ ਹੈ, ਉਹ ਆਪਣੇ ਆਪ ਦਾ ਸੁਆਮੀ ਆਪ ਹੀ ਹੈ, ਉਸ ਦਾ ਕੋਈ ਸੁਆਮੀ ਨਹੀਂ ਹੈ, ਉਹ ਸਭ ਤੋਂ ਉੱਪਰ ਦਾ ਹੈ, ਸਭ ਤੋਂ ਉੱਚਾ, ਉਹ ਸੁਪਰੀਮ ਹੈ।
ਅਜੋਨੀ, ਅਤੇ ਉਹ ਜੂਨਾਂ ਦੇ ਵਿੱਚ ਨਹੀਂ ਆਉਂਦਾ, ਅਰਥਾਤ ਜਨਮ ਮਰਨ ਦੇ ਵਿੱਚ ਨਹੀਂ ਆਉਂਦਾ। ਉਸ waheguru ਦੇ ਗੁਣ ਦੱਸਦੇ ਹੋਏ ਅੱਗੇ ਫਿਰ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਅਸਥਿਰ ਚੀਤ ਸਮਾਧ ਸਗੋਨੀ। ਇਹ ਗੁਰੂ ਸਾਹਿਬ ਦੀ ਬਾਣੀ ਇੱਕ ਇੱਕ ਅੱਖਰ ਨੂੰ ਸਮਝ ਕੇ ਪੜ੍ਹੀਏ ਤੇ ਤਾਂ ਥੋੜ੍ਹੀ ਜਿਹੀ ਦਿਮਾਗ ਦੇ ਵਿੱਚ ਪੈਂਦੀ ਹੈ। ਸਤਿਗੁਰੂ ਜੀ ਦੀ ਬਾਣੀ ਆਪ ਹੀ ਕਿਰਪਾ ਕਰਨ, ਆਪ ਹੀ ਸਿਰ ਦੇ ਉੱਤੇ ਹੱਥ ਰੱਖ ਕੇ ਆਪ ਹੀ ਇਸ ਤੇ ਅਰਥ ਕਰਵਾ ਲੈਣ, ਤਾਂ ਸਤਿਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਹੈ। ਸਤਿਗੁਰੂ ਜੀ ਇਸ ਪੰਕਤੀ ਦੇ ਵਿੱਚ ਉਪਦੇਸ਼ ਕਰਦੇ ਹਨ, ਅਸਥਿਰ ਚੀਤ ਸਮਾਧ ਸਗੋਨੀ। ਜਿਹੜਾ ਜੀਵ, ਜਿਹੜਾ ਮਨੁੱਖ ਉਸ waheguru ਦੇ ਨਾਲ ਸਮਾਧੀ ਲਾ ਲੈਂਦਾ ਹੈ, ਜਿਸ ਦੀ ਸੁਰਤ ਇੱਕ ਤਾਰ ਉਸ waheguru ਦੇ ਨਾਲ ਜੁੜ ਜਾਂਦੀ ਹੈ, ਉਸ ਦਾ ਅਸਥਿਰ ਚੀਤ, ਫਿਰ ਉਸ ਦਾ ਮਨ ਡੋਲਦਾ ਨਹੀਂ ਹੈ। ਉਹ ਵਿਕਾਰਾਂ ਅੱਗੇ ਵੀ ਨਹੀਂ ਡੋਲਦਾ ਅਤੇ ਸਦਾ ਹੀ ਅਸਥਿਰ ਰਹਿੰਦਾ ਹੈ ਉਸ ਦਾ ਮਨ, ਜਿਹੜਾ ਉਸ waheguru ਦੇ ਨਾਲ ਲਿਵ ਲਾ ਲੈਂਦਾ ਹੈ, ਇੱਕ ਤਾਰ ਸਮਾਧੀ ਲਾ ਲੈਂਦਾ ਹੈ। ਸਮਾਧੀ ਕਿਸ ਨਾਲ ਲੱਗਣੀ ਹੈ, ਕਿਸ ਨਾਲ ਜੁੜਨਾ ਹੈ? ਸਮਾਧ ਉਸ waheguru ਦੇ ਨਾਲ ਬੈਠ ਕੇ ਉਸ waheguru ਦੇ ਗੁਣ ਗਾਣੇ ਹਨ ਸ਼ਬਦਾਂ ਦੇ ਨਾਲ। ਉਸ waheguru ਨੂੰ ਆਪਣੇ ਖਿਆਲ 'ਚ ਲਿਆਉਣਾ ਹੈ, ਨਾ ਕਿ ਕਿਸੇ ਦੀ ਮੂਰਤੀ ਲਿਆਉਣੀ ਹੈ ਤੇ ਨਾ ਹੀ ਕਿਸੇ ਹੋਰ ਕਿਸੇ ਦੇਵਤੇ ਦੀ ਮੂਰਤੀ ਤੇ ਨਾ ਹੀ ਕਿਸੇ ਹੋਰ ਦੀ ਮੂਰਤੀ ਨੂੰ ਆਪਣੇ ਖਿਆਲ ਦੇ ਵਿੱਚ ਲਿਆਉਣਾ। ਲਿਆਉਣਾ ਕੀ ਹੈ? ਕਿਉਂਕਿ ਉਹ ਤਾਂ waheguru ਨਿਰੰਕਾਰ ਹੈ, ਉਸ ਦਾ ਕੋਈ ਆਕਾਰ ਹੀ ਨਹੀਂ ਹੈ, ਉਹਦਾ ਜੋਤ ਸਰੂਪ ਹੈ, ਉਹ ਤਾਂ ਗਗਨ ਦੀ ਨਿਆਈ ਹੈ, ਸਰਵ ਵਿਆਪਕ ਹੈ। ਫਿਰ ਸਤਿਗੁਰੂ ਜੀ ਕਹਿੰਦੇ ਹਨ ਕਿ ਜਿਹੜਾ ਵੀ ਇਹੋ ਜਿਹੇ waheguru ਨਾਲ ਜੋ ਕਿ ਨਿਰੰਕਾਰ ਹੈ, ਜਿਸ ਦਾ ਕੋਈ ਸਰੂਪ ਨਹੀਂ ਹੈ, ਪਰ ਸਾਰਿਆਂ ਦੇ ਵਿੱਚ ਉਹ ਉਹੀ ਸਮਾਇਆ ਹੋਇਆ ਹੈ, ਉਸ ਦੇ ਨਾਲ ਆਪਣੀ ਸਮਾਧੀ ਲਾਉਣੀ, ਉਸ ਦੇ ਨਾਲ ਆਪਣੀ ਸੁਰਤ ਜੋੜਨੀ। ਜਿਹੜਾ ਵੀ ਕੋਈ ਸੁਰਤ ਜੋੜਦਾ ਹੈ ਉਹ ਫਿਰ ਅਸਥਿਰ ਚੀਤ, ਉਸ ਦਾ ਮਨ ਅਡੋਲ ਹੋ ਜਾਂਦਾ ਹੈ। ਸਗੋਨੀ, ਅਸਥਿਰ ਚੀਤ ਸਮਾਧ ਸਗੋਨੀ, ਸਗੋਨੀ ਫਿਰ ਇਹੋ ਜਿਹੀ ਸੁਰਤ ਜੋ ਉਸ waheguru ਦੇ ਨਾਲ ਜੁੜੀ ਹੋਈ ਹੈ, ਉਸ ਮਨੁੱਖ ਦੇ ਅੰਦਰ ਗੁਣ ਪੈਦਾ ਕਰ ਦਿੰਦੀ ਹੈ। ਸ਼ੁਭ ਗੁਣ, ਉਸ waheguru ਦੇ ਜੋ ਗੁਣ ਹਨ ਉਹ ਉਸ ਮਨੁੱਖ ਦੇ ਵਿੱਚ ਵੀ ਪੈਦਾ ਹੋ ਜਾਂਦੇ ਹਨ। ਕਿਉਂਕਿ ਜਿਹਾ ਸੇਵੈ ਤੈਸਾ ਹੋਏ। ਜਿਸ ਦੀ ਅਸੀਂ ਪੂਜਾ ਕਰਦੇ ਹਾਂ, ਜਿਸ ਦੇ ਨਾਲ ਅਸੀਂ ਜੁੜਦੇ ਹਾਂ, ਉਸ ਦਾ ਹੀ ਸਰੂਪ ਬਣ ਜਾਵਾਂਗੇ। ਜਿਹੋ ਜਿਹੇ ਉਸ waheguru ਦੇ ਗੁਣ ਹਾਂ, ਜੇ ਉਸ ਦੇ ਨਾਲ ਅਸੀਂ ਲਿਵ ਜੋੜਦੇ ਹਾਂ, ਉਸ ਦੇ ਨਾਲ ਆਪਣੀ ਸੁਰਤ ਜੋੜਦੇ ਹਾਂ, ਤਾਂ ਜੋ waheguru ਦੇ ਗੁਣ ਹਨ ਉਹ ਨਿਰਭਉ ਹੈ, ਉਹ ਨਿਰਵੈਰ ਹੈ, ਉਹ ਮਿੱਠ ਬੋਲੜਾ ਹੈ, ਉਸ ਦੀ ਬੋਲੀ ਭਾਖਿਆ ਭਾਉ ਹੈ, ਬੋਲੀ ਉਸ ਦੀ ਪ੍ਰੇਮ ਹੈ। ਇਹੋ ਜਿਹੇ ਗੁਣ ਫਿਰ ਜਿਹੜਾ ਮਨੁੱਖ ਉਸ ਦੇ ਨਾਲ ਜੁੜਦਾ, ਉਸ ਦੇ ਅੰਦਰ ਵੀ ਇਹੋ ਜਿਹੇ ਸ਼ੁਭ ਗੁਣ ਜੋ ਹਨ ਉਹ ਪੈਦਾ ਹੋ ਜਾਂਦੇ ਹਨ। ਇਸੇ ਕਰਕੇ ਸਤਿਗੁਰੂ ਜੀ ਇਸ ਪੰਕਤੀ ਦੇ ਵਿੱਚ ਸਾਨੂੰ ਸਮਝਾ ਰਹੇ ਹਨ, ਅਸਥਿਰ ਚੀਤ ਸਮਾਦ ਸਗੋਨੀ। ਜਿਹੜਾ ਉਸ ਨਾਲ ਲਿਵ ਜੋੜਦਾ ਹੈ, ਉਸ ਦਾ ਮਨ ਅਡੋਲ ਹੋ ਜਾਂਦਾ ਹੈ ਅਤੇ ਉਸ ਦੇ ਅੰਦਰ ਉਸ waheguru ਵਾਲੇ ਸ਼ੁਭ ਗੁਣ ਵੀ ਪੈਦਾ ਹੋ ਜਾਂਦੇ ਹਨ। ਹਰ ਨਾਮ ਚੇਤ ਫਿਰ ਪਵੈ ਨਾ ਜੂਨ ਜੂਨੀ। ਇਹ ਮਨੁੱਖ ਉਸ waheguru ਦਾ ਨਾਮ ਨੂੰ ਚੇਤੇ ਕਰ, ਉਸ waheguru ਦੇ ਨਾਮ ਦੇ ਨਾਲ ਜੁੜ। ਉਸ waheguru ਦੇ ਨਾਮ ਦੇ ਨਾਲ ਕਿਸ ਤਰ੍ਹਾਂ ਜੁੜਨਾ ਹੈ? ਗੁਰੂ ਦੇ ਸ਼ਬਦ ਦੇ ਰਾਹੀਂ। ਗੁਰੂ ਨੇ ਸਾਨੂੰ ਸ਼ਬਦ ਬਖਸ਼ੇ ਹਨ, ਇਹ ਸਾਰੇ ਨਾਮ ਦਾ ਭੰਡਾਰ ਹਨ। ਸ਼ਬਦਾਂ ਦੇ ਰਾਹੀਂ ਉਸ waheguru ਦੇ ਨਾਲ ਜੁੜਨਾ ਹੈ। ਆਪਣੇ ਕੋਈ ਸ਼ਬਦ ਬਣਾ ਕੇ, ਆਪਣੇ ਕੋਈ ਗੀਤ ਬਣਾ ਕੇ ਨਹੀਂ ਜੁੜਨਾ, ਪਰ ਜੋ ਗੁਰੂ ਨੇ ਬਾਣੀ ਬਖਸ਼ੀ ਹੈ ਉਸ ਬਾਣੀ ਦੇ ਨਾਲ ਹੀ ਉਸ waheguru ਦੇ ਗੁਣ ਗਾਉਣੇ ਹਨ ਅਤੇ ਉਸ waheguru ਦੇ ਨਾਲ ਜੁੜਨਾ ਹੈ। ਹਰ ਨਾਮ ਚੇਤ ਫਿਰ ਪਵੈ ਨਾ ਜੂਨੀ। ਜੇ ਤੂੰ ਉਸ waheguru ਦਾ ਨਾਮ ਚੇਤੇ ਕਰੇਗਾ ਫਿਰ ਤੂੰ ਜੂਨਾਂ ਦੇ ਵਿੱਚ ਨਹੀਂ ਆਵੇਂਗਾ, ਤੂੰ ਵੀ ਅਜੂਨੀ ਹੋ ਜਾਵੇਂਗਾ। ਗੁਰਮਤਿ ਸਾਰ ਹੋਰ ਨਾਮ ਬਿਹੂਨੀ। ਗੁਰਮਤਿ, ਗੁਰੂ ਦੀ ਮੱਤ, ਗੁਰੂ ਦੀ ਮੱਤ ਹੀ ਸਭ ਤੋਂ ਸ੍ਰੇਸ਼ਟ ਰਸਤਾ ਹੈ। ਸਾਰ ਸ੍ਰੇਸ਼ਟ, ਗੁਰੂ ਦੀ ਮੱਤ ਰਾਹੀਂ ਹੀ ਸਭ ਤੋਂ ਸ੍ਰੇਸ਼ਟ ਰਸਤਾ ਸਾਨੂੰ ਮਿਲਦਾ ਹੈ। ਗੁਰੂ ਹੀ ਸਿਖਾਉਂਦਾ ਹੈ ਕਿ ਇਹ ਜੀਵਨ ਕਿਸ ਪਰਪਸ ਲਈ ਮਿਲਿਆ ਹੈ, ਇੱਥੇ ਕਿਉਂ ਆਇਆ ਹੈ ਤੂੰ ਪ੍ਰਾਨੀ, ਤੂੰ ਆਇਆ ਲਾਹਾ ਲੈਣ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੋ ਫੱਕੜੇ ਸਭ ਮੁੱਕਦੀ ਚੱਲੀ ਰੈਣ। ਇਹ ਗੁਰਮਤਿ ਸਿਖਾਉਂਦੀ ਹੈ ਸਾਨੂੰ ਸ੍ਰੇਸ਼ਟ ਰਸਤਾ, ਕਿ ਇਹ ਸ੍ਰੇਸ਼ਟ ਰਸਤਾ ਹੈ ਜੋ ਗੁਰੂ ਦਾ ਦੱਸਿਆ ਹੋਇਆ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹੀ ਤੇਰੀ ਗੋਬਿੰਦ ਨੂੰ ਮਿਲਣ ਦੀ ਬਰੀਆ ਹੈ। ਇਹ ਗੁਰਮਤਿ ਸਿਖਾਉਂਦੀ ਹੈ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਇਹ ਸਾਨੂੰ ਗੁਰਮਤਿ ਸਿਖਾਉਂਦੀ ਹੈ। ਸੋ ਗੁਰਮਤਿ ਦਾ ਰਸਤਾ ਹੀ ਸ੍ਰੇਸ਼ਟ ਰਸਤਾ ਹੈ। ਗੁਰਮਤਿ ਸਾਰ ਹੋਰ ਨਾਮ ਬਿਹੂਨੀ। ਹੋਰ ਹੋਰ ਕੋਈ ਰਸਤਾ, ਹੋਰ ਮਤ ਨਾਮ ਬਿਹੂਨੀ, ਉਹ ਨਾਮ ਤੋਂ ਪਰੇ ਨੂੰ ਹੀ ਲੈ ਕੇ ਜਾਂਦੀ ਹੈ। ਸਿਰਫ ਗੁਰਮਤਿ ਹੀ ਨਾਮ ਨਾਲ ਜੋੜਦੀ ਹੈ, ਬਾਕੀ ਹੋਰ ਕੋਈ ਮਤ ਰਸਤਾ ਉਹ ਸਭ ਨਾਮ ਤੋਂ ਪਰੇ ਹੀ ਲੈ ਕੇ ਜਾਂਦੇ ਹਨ, ਨਾਮ ਦੇ ਨਾਲ ਨਹੀਂ ਜੋੜਦੇ। ਸਤਿਗੁਰੂ ਕਿਰਪਾ ਕਰਨ, ਸਾਨੂੰ ਗੁਰਮਤਿ ਦੇ ਨਾਲ ਜੋੜਨ, ਸ਼ਬਦ ਦੇ ਨਾਲ ਜੋੜਨ, ਤਾਂ ਜੋ ਸਾਨੂੰ ਵੀ ਨਾਮ ਦੀ ਪ੍ਰਾਪਤੀ ਹੋ ਸਕੇ ਅਤੇ ਸਾਡਾ ਜਨਮ ਵੀ ਜੋ ਹੈ ਉਹ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।